ਬਸ ਠੀਕ।
ਇਹ ਜਿਹੜਾ ਮੁਕੱਦਮਾ ਹੈਗਾ, ਕਮਲਾ ਨਾਂ ਦੀ ਲੇਡੀ ਦੇ ਬਿਆਨ ਤੇ ਦਰਜ ਹੋਇਆ, ਜਿਸ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਸ ਦਾ ਪਤੀ, ਜਿਸ ਦਾ ਨਾਮ ਬੱਬਲ ਰਾਮ ਸੀ, ਉਮਰ ਕਰੀਬ 45 ਸਾਲ ਹੈ, ਉਹ ਇੱਕ ਸੁੱਖੋ ਨਾਂ ਦੀ ਜਨਾਨੀ ਦੇ ਸੰਪਰਕ 'ਚ ਆ ਗਿਆ ਸੀਗਾ, ਜਿਸ ਕਰਕੇ ਉਹਦਾ ਮੇਲ ਜੋਲ ਉਹਦੇ ਨਾਲ ਵੱਧ ਗਿਆ ਸੀ। ਤੇ ਹੁਣ ਉਹ ਸੁੱਖੋ ਨਾਂ ਦੀ ਲੇਡੀ ਉਹਦੇ ਘਰ ਵਾਲੇ ਨੂੰ ਮਜਬੂਰ ਕਰ ਰਹੀ ਸੀ ਕਿ ਉਹ ਉਹਦੇ ਨਾਲ ਰਹਿਣਾ ਸ਼ੁਰੂ ਕਰੇ ਤੇ ਆਪਣੇ ਪਰਿਵਾਰ ਨੂੰ ਛੱਡ ਦੇਵੇ, ਜੋ ਕਿ ਉਹ ਅਜਿਹਾ ਨਹੀਂ ਕਰਨਾ ਚਾਹੁੰਦਾ ਸੀ, ਜਿਸ ਤੇ ਉਹ ਦੋਸ਼ਨ ਸੁੱਖੋ ਤੋਂ ਤੰਗ ਆ ਕੇ ਉਸ ਦੇ ਬੱਬਲ ਰਾਮ ਨਾਂ ਦੇ ਵਿਅਕਤੀ ਨੇ ਸੁਸਾਈਡ ਕਰ ਲਿਆ, ਜਿਸ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਮੁਕੱਦਮੇ ਵਿੱਚ ਦੋਸ਼ਨ ਸੁੱਖੋ ਨੂੰ ਗ੍ਰਿਫਤਾਰ ਕਰ ਲਿਆ, ਜੋ ਕਿ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਹਾਸਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਅੱਗੇ ਅਮਲ ਵਿੱਚ ਲਿਆਂਦੀ ਜਾਵੇਗੀ।